ਊੜਾ ਆੜਾ ਈੜੀ ਸੱਸਾ ਹਾਹਾ।
ਬੱਚੋ।
Good morning, ma'am.
ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਇੰਗਲਿਸ਼ ਦੀ ਲੜੀ ਕੀਤੀ ਸੀ ਨਾ, ਤੇ ਅੱਜ ਆਪਾਂ ਪੰਜਾਬੀ ਸਿੱਖੋ ਇਸ ਦੀ ਲੜੀ ਸ਼ੁਰੂ ਕਰ ਰਹੇ ਹਾਂ, ਕਿਉਂਕਿ ਪੰਜਾਬੀ ਲਿਖਣੀ ਤੇ ਪੜ੍ਹਨੀ ਬਹੁਤ ਸੌਖੀ ਹੈ ਅਗਰ ਤੁਸੀਂ ਇਸ ਨੂੰ ਧਿਆਨ ਨਾਲ ਦੇਖੋ। ਠੀਕ ਹੈ, ਸਭ ਤੋਂ ਪਹਿਲਾਂ ਅੱਜ ਆਪਾਂ ਕਰਾਂਗੇ ਪੰਜਾਬੀ ਦੇ ਅੱਖਰ। ਪੰਜਾਬੀ ਦੇ ਕੁੱਲ ਕਿੰਨੇ ਅੱਖਰ ਨੇ ਤੇ ਕਿਹੜੀਆਂ-ਕਿਹੜੀਆਂ ਉਹ ਸਾਊਂਡਸ ਦਿੰਦੇ ਨੇ। ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਪੰਜਾਬੀ ਦੇ ਅੱਖਰਾਂ ਨੂੰ ਕੀ ਕਿਹਾ ਜਾਂਦਾ?
ਵਰਣਮਾਲਾ।
ਪੰਜਾਬੀ ਦੇ ਅੱਖਰਾਂ ਨੂੰ ਕੀ ਕਿਹਾ ਜਾਂਦਾ?
ਵਰਣਮਾਲਾ।
ਵਰਣਮਾਲਾ। ਵ ਰ ਣ, ਵਰਣਮਾਲਾ। ਵਰਣਮਾਲਾ, ਠੀਕ ਹੈ। ਹੁਣ ਵਰਣਮਾਲਾ ਦੇ ਪਤਾ ਹੈ ਕਿਸੇ ਨੂੰ ਕੁੱਲ ਕਿੰਨੇ ਅੱਖਰ ਨੇ? 41।
41।
ਕਿੰਨੇ ਅੱਖਰ ਨੇ?
41।
ਇਹਦੇ ਵਿੱਚੋਂ ਤਿੰਨ ਅੱਖਰ ਸਵਰ ਨੇ। ਕਿੰਨੇ ਅੱਖਰ ਸਵਰ ਨੇ?
ਤਿੰਨ।
ਤਿੰਨ ਸਵਰ ਨੇ, ਸਵਰ, ਠੀਕ ਹੈ। ਬਾਕੀ ਦੇ ਜਿਹੜੇ ਅੱਖਰ ਨੇ ਉਹ ਵਿਅੰਜਨ ਨੇ, ਠੀਕ ਹੈ ਬਈ। ਹੁਣ ਆਪਾਂ ਸਭ ਤੋਂ ਪਹਿਲਾਂ ਅੱਖਰਾਂ ਦੀਆਂ ਸਾਊਂਡਸ ਕਰਾਂਗੇ ਵੀ ਕਿਹੜਾ ਅੱਖਰ ਪੰਜਾਬੀ ਦੇ ਵਿੱਚ ਕੀ ਸਾਊਂਡ ਦਿੰਦਾ। ਜਿਹੜੇ ਸਵਰ ਨੇ ਉਹ ਸਾਡੇ ਕੋਲੇ ਹੈਗੇ ਨੇ ਊੜਾ,
ਆੜਾ, ਈੜੀ, ਈੜੀ।
ਇਹ ਸਵਰ ਨੇ, ਠੀਕ ਹੈ। ਇਸ ਦੇ ਨਾਲ ਆਪਾਂ ਬਾਅਦ ਚ ਕਰਾਂਗੇ, ਠੀਕ ਹੈ। ਉਹ ਸਭ ਤੋਂ ਪਹਿਲਾਂ ਆਪਾਂ ਅੱਖਰ ਛੇ, ਇਸ ਤੋਂ ਬਾਅਦ ਊੜਾ, ਆੜਾ, ਈੜੀ ਤੋਂ ਬਾਅਦ ਕਿਹੜਾ ਅੱਖਰ ਆਉਂਦਾ?
ਸੱਸਾ।
ਸੱਸਾ। ਕਿਹੜਾ ਅੱਖਰ ਆਉਂਦਾ?
ਸੱਸਾ।
ਸੱਸਾ ਕਾਹਦੀ ਸਾਊਂਡ ਦਿੰਦਾ? ਸ। ਸੱਸਾ ਕਾਹਦੀ ਸਾਊਂਡ ਦੇਊਗਾ? ਸ। ਸੱਸੇ ਤੋਂ ਅੱਗੇ ਕਿਹੜਾ ਆਉਂਦਾ? ਹਾਹਾ। ਹਾਹਾ ਕਾਹਦੀ ਸਾਊਂਡ ਦੇਊਗਾ? ਹ ਦੀ। ਹਾਹੇ ਤੋਂ ਬਾਅਦ ਕਿਹੜਾ?
ਕੱਕਾ।
ਕੱਕਾ। ਕੱਕਾ ਕਾਹਦੀ ਸਾਊਂਡ ਦੇਊਗਾ?
ਕ ਦੀ।
ਕ ਦੀ। ਕ ਦੀ। ਕੱਕਾ ਕਾਹਦੀ ਸਾਊਂਡ ਦੇਊਗਾ?
ਕ ਦੀ।
ਕੱਕੇ ਤੋਂ ਅੱਗੇ ਕਿਹੜਾ
ਖੱਖਾ।
ਆਊਗਾ? ਖੱਖਾ। ਖੱਖਾ ਖ। ਖੱਖੇ ਤੋਂ ਅੱਗੇ?
ਗੱਗਾ।
ਗੱਗਾ। ਗੱਗਾ ਕਾਹਦੀ ਸਾਊਂਡ ਦੇਊਗਾ?
ਗ ਦੀ।
ਗੱਗੇ ਤੋਂ ਅੱਗੇ ਕਿਹੜਾ?
ਘੱਘਾ।
ਘੱਗਾ ਕ। ਘੱਗਾ ਕ। ਉਸ ਤੋਂ ਅੱਗੇ ਸਾਡੇ ਕੋਲੇ ਆ ਜਾਊਗਾ ਨੰਗਾ। ਨੰਗਾ। ਜਿਹੜਾ ਨੰਗਾ ਨਾ, ਉਹ ਨਾਲੇ ਤਾਂ ਨੱਕ ਚੋਂ ਸਾਊਂਡ ਦਿੰਦਾ, ਨਾਲੇ ਇੱਥੋਂ ਥੋੜਾ ਗਲੇ ਚੋਂ ਸਾਊਂਡ ਦਿੰਦਾ। ਨੰਗਾ, ਨ। ਠੀਕ ਹੈ। ਅੱਜ ਆਪਣੀਆਂ ਜਿਹੜੀਆਂ ਸਾਊਂਡਸ ਆ, ਇਹ ਇੰਨੀਆਂ ਸਾਊਂਡਸ ਯਾਦ ਰੱਖਿਓ, ਠੀਕ ਹੈ, ਪੰਜਾਬੀ ਦੀਆਂ। ਅੱਛਾ, ਇਹਦੇ ਵਿੱਚ ਹੁਣ ਤੁਸੀਂ ਦੇਖੋ ਵੀ ਇਹ ਲਿਖਿਆ ਕਿਵੇਂ ਆ, ਠੀਕ ਹੈ। ਦੇਖੋ, ਇਹਦੀ ਜਿਹੜੀ ਲਿਖਣ ਦਾ ਨਾ, ਲਿਖਣ ਦਾ ਵੀ ਮੈਂ ਤੁਹਾਨੂੰ ਇਹ ਕਰਵਾਇਆ ਕਿ ਤੁਹਾਡੀ ਜਿਹੜੀ ਰਾਈਟਿੰਗ ਆ ਉਹ ਸੋਹਣੀ ਹੋਵੇ। ਦੇਖੋ, ਸੱਸਾ ਮੈਂ ਕਿਵੇਂ ਪਾਇਆ, ਸੱਸਾ ਸ, ਹਾਹਾ ਦੇਖੋ, ਇੱਥੇ ਥੋੜਾ ਜਿਹਾ ਹੁਲਾਰਾ ਪੈਂਦਾ, ਹਾ ਹਾ ਹ, ਕੱਕਾ ਕ, ਖੱਖਾ ਖ, ਗੱਗਾ ਗ, ਘੱਘਾ।
ਨੰਗਾ ਨੰਗਾ ਨੰਗਾ। ਕਈ ਬੱਚੇ ਕੀ ਕਰਦੇ ਆ, ਜਿਹੜਾ ਘੱਗਾ ਹੈਗਾ ਪਤਾ ਕਿਵੇਂ ਪਾਉਣਗੇ? ਐਂ ਪਾ ਦਿੰਦੇ ਆ। ਇਹ ਗਲਤ ਆ, ਠੀਕ ਹੈ? ਐਵੇਂ ਜਿਵੇਂ ਜਿਹੜਾ ਸੱਸਾ ਹੈਗਾ, ਉਹ ਕਈ ਬੱਚੇ ਐਦਾਂ ਪਾਉਂਦੇ ਨੇ ਐਂ, ਇਹ ਵੀ ਗਲਤ ਆ। ਸਹੀ ਕਿਹੜਾ ਹੈਗਾ? ਇਹ ਵਾਲਾ, ਠੀਕ ਹੈ? ਇਸ ਤੋਂ ਅੱਗੇ ਅੱਜ ਆਪਾਂ ڱੰਗਾ ङ ਤੱਕ ਕੀਤਾ। ਕੱਲ ਨੂੰ ਆਪਾਂ ਇਸ ਤੋਂ ਦੂਸਰੇ ਅੱਖਾਂ ਕਰਾਂਗੇ, ਉਹਨਾਂ ਦੀਆਂ ਸਾਊਂਡਸ, ਤੇ ਇਹ ਸਾਰੇ ਸਾਰੇ ਬੱਚਿਆਂ ਨੇ ਲਿਖਣਾ ਵੀ ਆ ਤੇ ਯਾਦ ਵੀ ਰੱਖਣਾ। ਓਕੇ ਬੇਟਾ, ਬੈਸਟ ਆਫ ਲੱਕ।